ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੇ ਅਰਦਾਸ। ਮੈਂ ਹੋਰ ਥਾਉ ਨਾਹੀ ਜਿਸ ਪਹਿ ਕਰੋ ਬੇਨੰਤੀ। ਮੇਰਾ ਦੁਖ ਸੁਖ ਤੁਝ ਹੀ ਪਾਸ। ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ। ਤਾਕੋ ਬਿਘਨ ਨ ਕੋ ਲਾਗੈ, ਜਾ ਕੀ ਪ੍ਰਭ ਆਗੇ ਅਰਦਾਸ। ਜ਼ਾਹਰਾ ਜ਼ਹੂਰ ਹਾਜ਼ਰਾ ਹਜੂਰ, ਸਰਬ ਕਲਾ ਭਰਪੂਰ ਸਮਰੱਥ ਗੁਰੂ, ਲੋਕ ਪਰਲੋਕ ਦੇ ਰੱਖਿਅਕ ਭਗਤ ਵਛਲ, ਗਿਆਨ ਦੇ ਸਾਗਰ, ਗੁਰੂਆਂ ਦੇ ਗੁਰੂ, ਸ਼ਬਦ ਗੁਰੂ, ਬਾਣੀ ਕੇ ਬੋਹਿਥ, ਕਲਯੁਗ ਦੇ ਅਵਤਾਰ, ਬਖਸ਼ਿੰਦ ਪਿਤਾ, ਧੰਨ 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 ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਗੋਦ ਹਜੂਰੀ ਦੇ ਵਿੱਚ ਸਜ ਬੈਠੀ, ਜੁੜ ਬੈਠੀ, ਅਸੀਸ ਪ੍ਰਾਪਤ ਕਰ ਰਹੀ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਵੱਡਿਆਂ ਭਾਗਾਂ ਵਾਲੇ ਹੋ, ਧੰਨਤਾ ਦੇ ਯੋਗ ਹੋ। ਮਹਾਰਾਜ ਜੀ ਨੇ ਮਿਹਰ ਕੀਤੀ ਹੈ, ਦਇਆ ਕੀਤੀ ਹੈ, ਸਮਾਂ ਬਖਸ਼ਿਸ਼ ਕੀਤਾ। ਆਓ ਸਮੇਂ ਨੂੰ ਸਫਲ ਕਰ ਲਈਏ, ਸਮੇਂ ਨੂੰ ਸੁੰਦਰ ਬਣਾ ਲਈਏ, ਸਮੇਂ ਨੂੰ ਗੁਰੂ ਚਰਨਾਂ ਦੇ ਵਿੱਚ ਸਮਰਪਿਤ ਕਰ ਦਈਏ ਤੇ ਗੁਰੂ ਦੀ ਅਸੀਸ, ਬਖਸ਼ਿਸ਼, ਮਿਹਰ ਪ੍ਰਾਪਤ ਕਰੀਏ। ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੁਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਗੁਰੂ ਦੇ ਚਰਨਾਂ ਦੇ ਵਿੱਚ ਆਉਣ ਦੇ ਨਾਲ ਮਹਾਰਾਜ ਜੀ ਕਹਿੰਦੇ ਨੇ ਸੋਭਾ ਮਿਲਦੀ ਹੈ, ਸੁੱਖ ਮਿਲਦਾ ਹੈ। ਜਿੰਨੀਆਂ ਚਿੰਤਾਵਾਂ ਸਾਨੂੰ ਚਿੰਬੜੀਆਂ ਹੋਈਆਂ ਨੇ, ਮਹਾਰਾਜ ਕਹਿੰਦੇ ਨੇ ਉਹ ਸਾਰੀਆਂ ਹੀ ਖਤਮ ਹੋ ਜਾਂਦੀਆਂ ਹਨ। ਤਿੰਨੇ ਤਾਪ ਨਿਵਾਰਨ ਹਾਰ, ਆਦ ਬਿਆਧ ਉਪਾਦ। ਜੋ ਵੀ ਸਾਨੂੰ ਕਰਮ ਰੋਗ ਨੇ, ਸਰੀਰਕ ਰੋਗ ਨੇ ਜਾਂ ਕੋਈ ਵੀ ਆਉਣ ਵਾਲੇ ਜਿਹੜੇ ਰੋਗ ਨੇ, ਦੁੱਖ ਨੇ, ਕਲੇਸ਼ ਨੇ, ਕੁਛ ਵੀ, ਮਹਾਰਾਜ ਜੀ ਕਹਿੰਦੇ ਸਾਰਿਆਂ ਨੂੰ ਹੀ ਮਹਾਰਾਜ ਦੀ ਬਾਣੀ ਜਾਂ ਮਹਾਰਾਜ ਦੇ ਦਰਸ਼ਨ ਜਿਹੜੇ ਨੇ ਉਹ ਖਤਮ ਕਰਦੇ ਹਨ। ਬਿਲਕੁਲ ਇਹ ਸਹੀ ਹੈ, ਕਿਉਂਕਿ ਬਾਣੀ ਦਾ ਫਰਮਾਨ ਹੈ, ਠਾਕੁਰ ਤੁਮ ਸਰਨਾਈ ਆਇਆ ਉਤਰ ਗਇਓ ਮੇਰੇ ਮਨ ਕਾ ਸੰਸਾ ਜਬ ਤੇ ਦਰਸ਼ਨ ਪਾਇਆ। ਜਦੋਂ ਮਹਾਰਾਜ ਦਾ ਦਰਸ਼ਨ ਸੱਚਮੁੱਚ ਜੇ ਹੋ ਜਾਏ ਤੇ ਜਿੰਨੇ ਅੰਦਰ ਦੇ ਸੰਸੇ ਨੇ, ਜਿੰਨੇ ਅੰਦਰ ਦੇ ਭਰਮ ਨੇ, ਸਾਰੇ ਹੀ ਦੂਰ ਹੋ ਜਾਂਦੇ ਨੇ। ਗੁਰੂ ਸਾਹਿਬ ਮਿਹਰ ਕਰਨ, ਕਿਰਪਾ ਕਰਨ, ਇਹਨਾਂ ਸਾਰੀਆਂ ਚੀਜ਼ਾਂ ਤੋਂ ਕੱਢ ਕੇ ਮਹਾਰਾਜ ਸਾਨੂੰ ਸੱਚ ਦੇ ਮਾਰਗ ਤੇ ਤੋਰੇ। ਆਓ ਛੱਕਾ ਗਿਆਰ੍ਹਵਾਂ ਆਸਾ ਦੀ ਵਾਰ ਦੇ ਜੋ ਸ਼ਲੋਕ ਹੈ ਆਰੰਭ ਕਰਦੇ ਹਾਂ। ਵੱਦੀ ਸੋ ਵਜਗ ਨਾਨਕਾ ਸੱਚਾ ਵੇਖੈ ਸੋਇ।
ਪਾਤਸ਼ਾਹ ਜੀ, ਗੁਰੂ ਨਾਨਕ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਆਸਾ ਦੀ ਵਾਰ ਜੋ ਅਸੀਂ ਪੜ੍ਹ ਰਹੇ ਹਾਂ, ਉਸ ਬਾਣੀ ਦੇ ਵਿੱਚ ਉਸ ਪ੍ਰਮਾਤਮਾ ਨੇ ਵਧੀ ਦਾ ਮਤਲਬ ਹੈ ਮਿੱਥੀ, ਫਿਕਸ, ਨਿਸ਼ਚਿਤ, ਨੀਅਤ ਕੀਤੀ ਹੋਈ ਕੋਈ ਵੀ ਚੀਜ਼। ਵਧੀ ਸੋ ਵਜਗ, ਵਜਗ ਮਤਲਬ ਉਹ ਹੋਏਗੀ, ਪ੍ਰਗਟ ਹੋਏਗੀ ਜੋ ਮਿੱਥੀ ਗਈ ਹੈ। ਜੋ ਫੌਜ ਪਲਾਨ ਕਰਦੀ ਹੈ, ਜੋ ਆਫੀਸਰ ਪਲਾਨ ਕਰਦੇ ਨੇ ਵੀ ਦੁਸ਼ਮਣ ਨੂੰ ਇਸ ਤਰ੍ਹਾਂ ਮਾਰਨਾ, ਇਸ ਤਰ੍ਹਾਂ ਘੇਰਨਾ, ਇਸ ਤਰ੍ਹਾਂ ਅਟੈਕ ਕਰਨਾ, ਉਹ ਸਾਰੀ ਚੀਜ਼ ਜਿਵੇਂ ਇੱਕ ਪਲਾਨ ਤਹਿਤ ਹੁੰਦੀ ਹੈ। ਵਧੀ ਮਿੱਥੀ ਹੋਈ, ਵਜਕ ਵਜਗ ਜਿਹੜੀ ਮਤਲਬ ਹੈ ਪ੍ਰਗਟ ਹੋਏਗੀ, ਉਹ ਹੋਵੇਗੀ ਹੀ ਹੋਵੇਗੀ। ਸੋ ਸਾਡੇ ਕਰਮਾਂ ਦੇ ਵਿੱਚ ਕੁਝ ਜਿਹੜਾ ਨਿਸ਼ਚਿਤ ਕੀਤਾ ਗਿਆ, ਉਹ ਨਿਸ਼ਚਿਤ ਕੀਤੀ ਹੋਈ ਚੀਜ਼ ਜਿਹੜੀ ਹੈ ਉਹ ਸਾਡੀ ਜ਼ਿੰਦਗੀ ਦੇ ਵਿੱਚ ਸਭ ਤੋਂ ਵੱਡੀ ਗੱਲ ਤੇ ਅਸੀਂ ਲਿਖ ਦਿੰਦੇ ਹਾਂ, ਕਹਿ ਦਿੰਦੇ ਹਾਂ ਵੀ ਮੌਤ ਨਿਸ਼ਚਿਤ ਕੀਤੀ ਹੋਈ ਹੈ। ਸਮਾਂ, ਸਥਾਨ ਤੇ ਕਾਰਨ। ਸਮਾਂ, ਸਥਾਨ ਤੇ ਕਾਰਨ ਜਦੋਂ ਬਣ ਗਿਆ, ਜਦੋਂ ਕਿਸੇ ਦਾ ਲੈਣਾ ਦੇਣਾ ਮੁੱਕ ਗਿਆ, ਤੇ ਉਦੋਂ ਫਿਰ ਵਧੀ ਸੋ ਵਜਗ ਨਾਨਕਾ, ਫਿਰ ਮਿੱਥਿਆ ਹੋਇਆ ਦਿਨ ਆ ਜਾਣਾ। ਜਿਵੇਂ ਸਾਹਾ ਹੁੰਦਾ ਨਾ, ਸਾਹਾ ਵਿਆਹ ਦਾ ਦਿਨ ਆ ਜਾਂਦਾ, ਬਸ ਇੱਦਾਂ ਹੀ ਮਹਾਰਾਜ ਕਹਿੰਦੇ ਜਿੰਦ ਵਹੁਟੀ ਮਰਨ ਵਰ ਲੈ ਜਾਸੀ ਪਰਨਾਏ, ਉਹ ਵੀ ਦਿਨ ਮਿੱਥੀ ਤਰੀਕ ਅਨੁਸਾਰ ਆ ਜਾਂਦਾ। ਹੋਰ ਵੀ ਬੜੀਆਂ ਚੀਜ਼ਾਂ ਨੇ ਜ਼ਿੰਦਗੀ ਵਿੱਚ, ਮਨੁੱਖ ਨੂੰ ਕਦੋਂ ਕੀ ਮਿਲਣਾ ਇਹ ਵੀ ਇੱਕ ਚੀਜ਼ ਮਿੱਥੀ ਹੋਈ ਹੈ। ਤਾਂ ਹੀ ਭਗਤ ਰਵਿਦਾਸ ਜੀ ਕਹਿੰਦੇ ਆ ਵੀ ਕਹਿ ਰਵਿਦਾਸ ਆਸ ਲਗ ਜੀਵੋ। ਆਪਾਂ ਕਈ ਵਾਰ ਕਾਹਲੇ ਪੈ ਜਾਂਦੇ ਹਾਂ ਵੀ ਚੀਜ਼ ਮਿਲੀ ਨਹੀਂ, ਗੱਲ ਬਣੀ ਨਹੀਂ, ਕੰਮ ਸਿਰੇ ਨਹੀਂ ਚੜ੍ਹਿਆ, ਕੀ ਫਾਇਦਾ ਜਾਂ ਕੀ, ਕਈ ਸਵਾਲ ਆ ਜਾਂਦੇ ਨੇ। ਸੋ ਮਹਾਰਾਜ ਜੀ ਕਹਿੰਦੇ ਉਡੀਕ ਕਰਨੀ ਚਾਹੀਦੀ ਹੈ, ਸਮਾਂ ਨਿਸ਼ਚਿਤ ਹੈ। ਠੀਕ ਹੈ ਜੀ। ਮੈਂ ਸੌਖੀਆਂ ਉਦਾਹਰਨਾਂ ਦਿੰਦਾ ਹੁੰਦਾ ਵੀ ਅੱਜ ਜੇ ਕੋਈ ਸਿਪਾਹੀ ਭਰਤੀ ਹੋਇਆ ਤੇ ਅੱਜ ਹੀ ਥੋੜ੍ਹਾ ਉਹਨੇ ਕੋਈ ਸੂਬੇਦਾਰ, ਕੈਪਟਨ ਜਾਂ ਕੋਈ ਬ੍ਰਿਗੇਡੀਅਰ, ਕਰਨਲ, ਜਨਰਲ ਬਣ ਜਾਣਾ, ਐਡਾ ਸੌਖਾ ਥੋੜ੍ਹਾ ਹੈ। ਉਡੀਕ ਕਰਨੀ ਪਏਗੀ ਤੇ ਉਹ ਫਿਰ ਹੌਲੀ ਹੌਲੀ ਤਰੱਕੀ, ਮਤਲਬ ਨਿਸ਼ਚਿਤ ਹੈ ਚੀਜ਼। ਕੱਲ੍ਹ ਕੋਈ ਫੌਜੀ ਬਜ਼ੁਰਗ ਸਾਡੇ ਕੋਲ ਬੈਠਾ ਸੀ, ਸਾਡੇ ਕੋਲ ਦੁਕਾਨ 'ਤੇ, ਕੈਪਟਨ ਸਾਹਿਬ ਬਹੁਤ ਸੋਹਣੀ ਆਪਣੀ ਗੱਲਬਾਤ ਦੱਸੇ ਆਪਣੇ ਜੀਵਨ ਦੀ। ਕਹਿੰਦਾ ਮੈਂ ਆਹ ਨੌ ਚੁਤਾਲੀ ਸਾਲ ਕਹਿੰਦਾ ਨੌਕਰੀ ਕਰਦੀ। ਮੈਂ ਕਿਹਾ ਬੜੀ ਵਧੀਆ ਗੱਲ। ਅਤੇ ਆਪਣੀ ਪੈਨਸ਼ਨ ਬਾਰੇ ਦੱਸੇ ਵੀ ਇੰਨੀ ਪੈਨਸ਼ਨ ਹੋਰ ਮੇਰੀ ਵੱਧ ਜਾਣੀ ਹੈ, ਇੰਨੀ ਹੈਗੀ ਹੈ। ਮੈਂ ਕਿਹਾ ਵਾਹ ਵੀ ਵਾਹ, ਬਹੁਤ ਚੰਗੀ ਗੱਲ। ਪਰ ਉੱਥੇ ਤੱਕ ਜਿਹੜਾ ਬੰਦਾ ਪਹੁੰਚਿਆ ਉਹਦੀ ਸਟੋਰੀ ਸੁਣ ਕੇ ਦੇਖੋ ਵੀ ਕਿੱਦਾਂ ਇਹ ਸਾਰਾ ਕੁਝ ਰੱਬ ਨੇ ਨਿਸ਼ਚਿਤ ਕੀਤਾ। ਆਪਾਂ ਕਿਹਾ ਨਾ ਜਿਨੀ ਨਾਮ ਮਹਾਰਾਜ ਦੀ ਬਾਣੀ ਦੁਆਰਾ ਸੁਣਿਆ ਨਾ ਆਪਾਂ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਇੱਦਾਂ ਹੀ ਜਿਹੜੀ ਅੰਦਰਲੀ ਦੁਨੀਆ ਉਹਦੇ ਵਿੱਚ ਵੀ ਜਦੋਂ ਕੋਈ ਬੰਦਾ ਮਿਹਨਤ ਕਰਦਾ ਗਏ ਮਸ਼ੱਕਤ ਘਾਲ। ਜਦੋਂ ਕੋਈ ਘਾਲ ਕਮਾਈ ਕਰਦਾ, ਉਹ ਵੀ ਅੰਦਰੋਂ ਤਰੱਕੀ ਹੁੰਦੀ ਹੈ, ਅੰਦਰੋਂ ਵੀ ਅਹੁਦੇ ਤੇ ਪਦ ਮਿਲਦੇ ਨੇ। ਬ੍ਰਹਮ ਗਿਆਨ ਦਾ ਜਿਹੜਾ ਪਦ ਹੈ ਉਹ ਕਿੱਥੋਂ ਮਿਲਦਾ ਹੈ? ਧਿਆਨ ਦੇਣਾ, ਕੋਈ ਸੰਸਥਾ ਨਹੀਂ ਦਿੰਦੀ, ਕੋਈ ਮਤਲਬ ਯੂਨੀਵਰਸਿਟੀ ਨਹੀਂ ਦਿੰਦੀ। ਖਿਮਾ ਕਰਨਾ, ਕੋਈ ਦੁਨੀਆ ਦਾ ਬੰਦਾ ਬ੍ਰਹਮ ਗਿਆਨ ਨਹੀਂ ਦਿੰਦਾ। ਬ੍ਰਹਮ ਗਿਆਨ ਅੰਦਰਲੀ ਪੜ੍ਹਾਈ ਹੈ, ਅੰਦਰੋਂ ਰੱਬ ਦੁਆਰਾ ਦਿੱਤੀ ਹੋਈ ਇੱਕ ਡਿਗਰੀ ਹੈ। ਇਹਦੇ ਲਈ ਵੀ ਬੰਦਾ ਜਿਉਂ-ਜਿਉਂ ਬਾਣੀ ਨਾਲ ਜੁੜਦਾ ਤੇ ਆਪੇ ਹੀ ਸਭ ਕੁਝ ਫਿਰ ਫਿਕਸ ਵੀ ਹੋਈ ਜਾਂਦਾ, ਨਿਸ਼ਚਿਤ ਵੀ ਹੋਈ ਜਾਂਦਾ, ਬੰਦਾ ਯੋਗ ਬਣੀ ਜਾਂਦਾ ਤੇ ਫਿਰ ਮਿੱਥੀ ਹੋਈ ਚੀਜ਼ ਸਮੇਂ ਤੇ ਹੋ ਜਾਂਦੀ ਹੈ। ਵਧੀ ਸੋ ਵਜਗ ਨਾਨਕਾ ਸੱਚਾ ਵੇਖੈ ਸੋਇ। ਸੋ ਮਾਲਕ ਆਪ ਜੀਵਾਂ ਨੂੰ ਦੇਖ ਰਿਹਾ, ਸੰਭਾਲ ਕਰ ਰਿਹਾ, ਕਿਹਨੂੰ ਕਿਸ ਵੇਲੇ ਕੀ ਦੇਣਾ, ਕਦੋਂ ਦੇਣਾ, ਕਿੱਥੇ ਬਿਠਾਉਣਾ, ਕਿੱਥੇ ਨਹੀਂ ਬਿਠਾਉਣਾ, ਇਹ ਮਾਲਕ ਨੂੰ ਪਤਾ। ਐਦਾਂ ਨਾ ਹੋਵੇ ਜੇ ਇੱਕ ਅੱਧ ਚੰਗੀ ਕਰੇ ਦੂਜੀ ਵੀ ਵਿਰਾਸ। ਇਹ ਨਾ ਹੋਵੇ ਉਹਨੂੰ ਤਜਰਬਾ ਨਾ ਹੋਵੇ, ਉਹਦੇ ਕੋਲ ਕੁਛ ਲਿਆਕਤ ਨਾ ਹੋਵੇ, ਕੁਝ ਚੰਗਾ ਕਰ ਦੇਵੇ ਤੇ ਜ਼ਿਆਦਾ ਖਰਾਬ ਕਰ ਦੇਵੇ। ਧਿਆਨ ਦੇਣਾ, ਥੋੜ੍ਹਾ ਚੰਗਾ ਕਰ ਦੇਵੇ, ਜ਼ਿਆਦਾ ਖਰਾਬ ਕਰ ਦੇਵੇ, ਗੱਲ ਨਹੀਂ ਬਣਦੀ। ਕੋਈ ਵੀ ਫੀਲਡ ਹੁੰਦਾ ਹੈ, ਬੜੀ ਵਾਰ ਸੁਣ ਚੁੱਕੇ ਆ, ਕੋਈ ਵੀ ਸੰਸਥਾ ਹੁੰਦੀ ਹੈ, ਮੈਂ ਹਮੇਸ਼ਾ ਬੜੀ ਜ਼ੋਰ ਨਾਲ ਬੇਨਤੀ ਕਰਦਾ ਹੁੰਦਾ, ਕੋਈ ਸੰਸਥਾ ਹੈ, ਕੋਈ ਧਰਮ ਹੈ, ਕਿਧਰੇ ਵੀ ਹੈ, ਉੱਥੇ ਐਕਸਪਰਟ ਤਜਰਬੇਕਾਰ ਇਨਸਾਨਾਂ ਦਾ ਹੋਣਾ ਬਹੁਤ ਜ਼ਰੂਰੀ ਹੈ, ਚਾਹੇ ਕੌਮ ਦਾ ਜਥੇਦਾਰ ਵੀ ਕਿਉਂ ਨਾ ਹੋਵੇ। ਉਹ ਕਿਸੇ ਲਿਫਾਫੇ ਦੇ ਵਿੱਚੋਂ ਨਹੀਂ ਨਿਕਲਿਆ ਹੋਣਾ ਚਾਹੀਦਾ, ਲਿਆਕਤ ਮੁਤਾਬਕ, ਤਜਰਬੇ ਮੁਤਾਬਕ, ਚਾਹੇ ਕੋਈ ਗ੍ਰੰਥੀ ਹੈ, ਕਾਜੀ ਹੈ, ਕੋਈ ਮੌਲਵੀ ਹੈ, ਪੰਡਤ ਹੈ, ਕੋਈ ਵਿਦਵਾਨ ਹੈ। ਜਿਵੇਂ ਅਸੀਂ ਸਰਵਿਸ ਕਰਦੇ ਹਾਂ, ਉਹਦੇ ਵਿੱਚ ਦੇਖੋ ਕਿੰਨੀ ਲਿਆਕਤ ਤੋਂ ਬਾਅਦ ਜਾ ਕੇ ਸਰਵਿਸ ਦੇ ਕੇ ਕਿੰਨੀ ਤਰੱਕੀ ਮਿਲਦੀ ਹੈ। ਇੱਦਾਂ ਹੀ ਇਸ ਸੰਸਾਰ ਦੇ ਵਿੱਚ ਵੀ ਕੋਈ ਵੀ ਕਿਧਰੇ ਵੀ ਲੱਗਦਾ ਜਾਂ ਬਿਠਾਇਆ ਜਾਂਦਾ, ਉਸ ਦੀ ਲਿਆਕਤ, ਐਲੀਜੀਬਿਲਟੀ ਜਿਹੜੀ ਹੈ ਦੇਖਣਾ ਬਹੁਤ ਜ਼ਰੂਰੀ ਹੈ। ਨਹੀਂ ਤੇ ਕੱਲ੍ਹ ਪੰਕਤੀ ਆਈ ਸੀ, ਇਹ ਆਗੂ ਜਿਹੜਾ ਜੇ ਸਹੀ ਨਹੀਂ ਹੋਏਗਾ ਤਾਂ ਉਹ ਦਿਸ਼ਾਹੀਨ ਹੋ ਕੇ ਸਾਰੀ ਕੌਮ ਨੂੰ, ਸਾਰੇ ਲੋਕਾਂ ਨੂੰ ਗਲਤ ਗਾਈਡ ਕਰਕੇ ਤੇ ਗਲਤ ਪਾਸੇ ਤੋਰ ਦੇਵੇਗਾ। ਇਸ ਕਰਕੇ ਸੁਜਾਖਾ ਹੋਣਾ ਜਿਹੜਾ ਹੈ ਆਗੂ ਦਾ ਬਹੁਤ ਜ਼ਰੂਰੀ ਹੈ। ਸੋ ਮਹਾਰਾਜ ਕਹਿੰਦੇ ਸੱਚਾ ਵੇਖੇ ਸੋਏ, ਵੀ ਸਾਰਾ ਕੁਝ ਮਾਲਕ ਆਪ ਹੀ ਕਰ ਰਿਹਾ ਹੈ। ਸਭਨੀ ਛਾਲਾਂ ਮਾਰੀਆਂ ਕਰਤਾ ਕਰੇ ਸੋ ਹੋਏ। ਛਾਲਾਂ ਮੈਂ ਵੀ ਮਾਰੀਆਂ ਤੇ ਛਾਲਾਂ ਹੋਰ ਵੀ ਦੁਨੀਆ ਨੇ ਬਥੇਰੀਆਂ ਮਾਰੀਆਂ ਹੋਣਗੀਆਂ, ਮੈਂ ਇੰਜ ਕਰਨਾ।
ਮੈਂ ਉੱਥੇ ਪਹੁੰਚ ਜਾਵਾਂ, ਮੈਂ ਇਹ ਕੁਝ ਪ੍ਰਾਪਤ ਕਰ ਲਵਾਂ। ਬੜਾ ਹੀ ਜ਼ੋਰ ਬੰਦਾ ਲੱਗਦਾ, ਮੈਂ ਜੀ ਆਹ ਬਣ ਜਾਵਾਂ, ਮੈਂ ਜੀ ਉਹ ਬਣ ਜਾਵਾਂ, ਬੜੀ ਕੋਸ਼ਿਸ਼ ਕਰਦਾ। ਮਹਾਰਾਜ ਜੀ ਕਹਿੰਦੇ ਐਦਾਂ ਨਹੀਂ, ਦੇਖੋ ਕੋਸ਼ਿਸ਼ ਕਰਨੀ ਚਾਹੀਦੀ ਹੈ, ਮਤਲਬ ਕੋਸ਼ਿਸ਼ ਜਿਹੜੀ ਹੈ ਉਹ ਮਤਲਬ ਦੂਜੇ ਲਫ਼ਜ਼ਾਂ 'ਚ ਕਹੀਏ ਉਹ ਛਾਲਾਂ ਦੇ ਵਿੱਚ ਮਤਲਬ ਐਸੀ ਗੱਲ ਵਿੱਚ ਨਾ ਬਦਲ ਜਾਏ ਜਿੱਥੇ ਜ਼ੋਰ ਜ਼ਬਰਦਸਤੀ, ਕਾਲ, ਮੈਂ ਅੱਗੇ, ਮੈਂ ਅੱਗੇ, ਮੈਨੂੰ ਲੈ ਲਓ, ਐਦਾਂ ਦੀਆਂ ਗੱਲਾਂ ਜਿਹੜੀਆਂ ਨੇ ਉਹ ਫਿਰ ਮਹਾਰਾਜ ਜੀ ਕਹਿੰਦੇ ਉਹ ਐਦਾਂ ਦੀ ਕੋਸ਼ਿਸ਼ ਵੀ ਮਾੜੀ ਹੈ। ਬੜੀ ਦੁਨੀਆ ਨੇ ਬੜਾ ਕੁਝ ਕੀਤਾ, ਸਭਨੀ ਛਾਲਾਂ ਮਾਰੀਆਂ। ਕਰਤਾ ਕਰੇ ਸੋਏ, ਜਿਹਨੂੰ ਰਾਮ ਵਧਾਏ, ਜਿਹਨੂੰ ਮਾਲਕ ਵਧਾਏ ਉਹ ਵੱਧਦਾ, ਨਹੀਂ ਤੇ ਸਤਿ ਸੰਗਤ ਜੀ ਕੋਸ਼ਿਸ਼ ਕਰਨ ਤੋਂ ਬਾਅਦ ਵੀ ਬੰਦਾ ਨਹੀਂ ਵੱਧ ਸਕਦਾ। ਬੜੀ ਦੁਨੀਆ ਨੇ ਜ਼ੋਰ ਲਾਇਆ, ਆਹ ਕੁਝ ਹੋ ਜਾਏ, ਆਹ ਕੁਝ ਕਰ ਲਈਏ, ਪਰ ਮਹਾਰਾਜ ਜੀ ਕਹਿੰਦੇ ਕਰਤਾ ਕਰੇ ਸੋ ਹੋਏ। ਜਿੱਥੇ ਮਾਲਕ ਨੇ ਰੱਖਣਾ ਉੱਥੇ ਹੀ ਸਾਨੂੰ ਰਹਿਣਾ ਪੈਣਾ। ਇਹ ਨਹੀਂ ਮਾਲਕ ਜ਼ਬਰਦਸਤੀ ਸਾਨੂੰ ਮਤਲਬ ਹੇਠਾਂ ਰੱਖਦਾ ਜਾਂ ਨੀਵਾਂ ਰੱਖਦਾ ਜਾਂ ਅੱਗੇ ਵਧਣ ਨਹੀਂ ਦਿੰਦਾ। ਮਹਾਰਾਜ ਰੱਬ ਸਭ ਨੂੰ ਮੌਕਾ ਦਿੰਦਾ, ਇਹ ਵੱਖਰੀ ਗੱਲ ਹੈ ਕਿਸੇ ਨੂੰ ਮੌਕਾ ਸੰਭਾਲਣਾ ਆਵੇ ਜਾਂ ਨਾ ਆਵੇ। ਜੇ ਤੇ ਮੌਕਾ ਸੰਭਾਲ ਲਏ, ਵਧੀਆ ਤਰੀਕੇ ਨਾਲ ਹਰ ਚੀਜ਼ ਕਰ ਲਏ ਤੇ ਫਿਰ ਅੱਗੇ ਵਧ ਸਕਦਾ, ਨਹੀਂ ਤੇ ਸਭਨੀ ਛਾਲਾਂ ਮਾਰੀਆਂ, ਕਰਤਾ ਕਰੇ ਸੋਏ। ਦੇਖੋ ਜਦੋਂ ਇਹ ਵੋਟਾਂ ਹੁੰਦੀਆਂ ਨੇ ਤੇ ਉਦੋਂ ਕਿੰਨੇ ਆਉਂਦੇ ਨੇ ਮੈਦਾਨ ਦੇ ਵਿੱਚ, ਬੜੀ ਕੋਸ਼ਿਸ਼ ਕਰ ਦਿੰਦੇ ਨੇ, ਜਾਇਜ਼ ਨਜਾਇਜ਼ ਸਾਰੇ ਤਰੀਕੇ ਵਰਤ ਲੈਂਦੇ ਨੇ, ਪਰ ਜਿਹਨੂੰ ਮਾਲਕ ਨੇ ਵਡਿਆਈ ਦੇਣੀ ਉਹਨੂੰ ਮਿਲ ਜਾਂਦੀ ਹੈ। ਬੜੀਆਂ ਕੋਸ਼ਿਸ਼ਾਂ ਕਰਦੇ ਨੇ, ਹੋਰ ਵੀ ਬੜੇ ਫੀਲਡ ਨੇ, ਬੰਦਾ ਬੜੀ ਕੋਸ਼ਿਸ਼ ਕਰਦਾ ਉਹਨੂੰ ਮੈਂ ਪਿੱਛੇ ਕਰਕੇ ਲਤਾੜ ਕੇ ਅੱਗੇ ਲੰਘ ਜਾਵਾਂ, ਉਹਦੀ ਜਗ੍ਹਾ 'ਤੇ ਬਹਿ ਜਾਵਾਂ, ਇੱਦਾਂ ਦੀ ਵੀ ਕੋਸ਼ਿਸ਼ ਬੜੀ ਹੁੰਦੀ ਹੈ। ਸਭਨੀ ਛਾਲਾਂ ਮਾਰੀਆਂ। ਠੀਕ ਹੈ ਜੀ। ਇੱਕ ਹੋਰ ਈਰਖਾ ਬਖਸ਼ ਵੀ ਹੁੰਦੀ ਹੈ ਵੀ ਮੈਂ ਉਹਦੇ ਨਾਲੋਂ ਅੱਗੇ ਲੰਘਣਾ ਹੀ ਲੱਗਣਾ, ਮੈਂ ਉਹਦੇ ਨਾਲੋਂ ਜ਼ਿਆਦਾ ਵਡਿਆਈ ਪ੍ਰਾਪਤ ਕਰਨੀ ਪੈਣੀ ਹੈ, ਭਾਵੇਂ ਮੇਰਾ ਨੁਕਸਾਨ ਹੋ ਜਾਏ, ਮੈਂ ਰੀਸ ਕਰਨੀ ਕਰਨੀ ਹੈ। ਹੋ ਸਕਦਾ ਜਿਹੜਾ ਬੰਦਾ ਸਾਹਮਣੇ ਵਾਲੇ ਦੀ ਰੀਸ ਕਰ ਰਿਹਾ ਉਹ ਤਗੜਾ ਹੋਵੇ, ਐਵੇਂ ਮਾੜਾ ਬੰਦਾ ਤਗੜੇ ਦੀ ਰੀਸ ਕਰਕੇ ਪਹਿਲਵਾਨ ਦੀ ਰੀਸ ਥੋੜ੍ਹਾ ਕਰਨੀ ਆਪਾਂ। ਪਹਿਲਵਾਨ ਦੀ ਆਪਣੀ ਜ਼ਿੰਦਗੀ ਹੈ, ਉਹਦਾ ਬੜਾ ਤਜਰਬਾ ਹੈ। ਇੱਕ ਬੰਦਾ ਅਮੀਰ ਹੈ, ਉਹਦੇ ਕੋਲ ਬਹੁਤ ਰੱਬ ਦਾ ਦਿੱਤਾ ਹੋਇਆ, ਅਸੀਂ ਉਹਦੀ ਰੀਸ ਕਰੀਏ। ਇੱਕ ਭਜਨ ਬੰਦਗੀ ਵਾਲਾ ਬੜੀ ਉੱਚੀ ਸੁਰਤ ਵਾਲਾ, ਅਸੀਂ ਕਹੀਏ ਲੈ ਵੀ ਇਹਦੀ ਰੀਸ ਕਰ ਲਈਏ। ਸੁਣ ਗੱਲਾਂ ਆਕਾਸ਼ ਕੀ ਕੀੜੀਆਂ ਵਰਗਿਆਂ ਨੂੰ ਕੀਟਾ ਆਈ ਰੀਸ। ਠੀਕ ਹੈ ਜੀ, ਐਦਾਂ ਗੱਲ ਨਹੀਂ ਬਣਨੀ। ਠੀਕ ਹੈ, ਚੰਗੀ ਚੀਜ਼ ਦੀ ਰੀਸ ਜ਼ਰੂਰ ਕਰਨੀ ਚਾਹੀਦੀ ਹੈ, ਪਰ ਐਦਾਂ ਨਹੀਂ ਵੀ ਈਰਖਾ ਵਸ ਮੈਂ ਕਿਸੇ ਨੂੰ ਪਿੱਛੇ ਕਰਕੇ ਤੇ ਮੈਂ ਉਹਦੀ ਜਗ੍ਹਾ ਜਾਂ ਮੈਂ ਅੱਗੇ ਲੰਘਾਂ ਜਾਂ ਮੈਂ ਮੇਰੀ ਜਾਂ ਠੇਠ ਪੰਜਾਬੀ 'ਚ ਬੋਲਦਾ ਸਮਝ ਛੇਤੀ ਲੱਗੀ, ਜਾਂ ਮੇਰੀ ਨੱਕ ਨਹੀਂ ਰਹਿੰਦੀ ਨੱਕ।
ਸਭਨੀ ਛਾਲਾਂ ਮਾਰੀ, ਮੇਰੀ ਨੱਕ ਨਹੀਂ ਰਹਿੰਦੀ ਜੇ ਮੈਂ ਇੱਦਾਂ ਨਾ ਕੀਤਾ, ਜੇ ਮੈਂ ਵੱਡਾ ਇਕੱਠ ਨਾ ਕੀਤਾ ਮੇਰੀ ਨੱਕ ਨਹੀਂ ਰਹਿੰਦੀ। ਮੇਰੇ ਸ਼ਰੀਕ ਨਾਲੋਂ ਅੱਗੇ ਵੱਡਾ ਹੋ ਕੇ ਮੈਂ ਨਾ ਬਣਿਆ, ਲੈਣ ਦੇਣ ਨਾ ਕੀਤਾ, ਮੇਰੀ ਨੱਕ ਜਿਹੜੀ ਉਹ ਨਹੀਂ ਰਹਿੰਦੀ। ਤੇ ਨੱਕਾਂ ਨੁੱਕਾਂ ਦੀਆਂ ਸਾਰੀਆਂ ਇੱਥੇ ਰਹਿ ਜਾਂਦੀਆਂ ਨੇ। ਆਪਣਾ ਘਰ ਵੇਖੀਦਾ, ਆਪਣੀ ਚਾਦਰ ਦੇਖੀਦੀ ਹੈ ਤੇ ਆਪਣਾ ਪਰਿਵਾਰ ਵੇਖੀਦਾ, ਕਿਸੇ ਦੇ ਪਿੱਛੇ ਨਹੀਂ ਲੱਗੀਦਾ, ਨਹੀਂ ਤੇ ਛਾਲਾਂ ਮਾਰਦਾ ਬੰਦਾ ਕਈ ਵਾਰ ਨੁਕਸਾਨ ਵੀ ਕਰਾ ਬੈਠਦਾ। ਹੌਲੀ ਹੌਲੀ ਬੰਦਾ ਤੁਰਿਆ ਰਹੇ ਨਾ, ਜੇ ਡਿੱਗੇਗਾ ਵੀ ਉੱਠ ਕੇ ਤੁਰ ਪਏਗਾ। ਤੇ ਜਿਹੜਾ ਫਿਰ ਗਲਤ ਤਰੀਕੇ ਨਾਲ ਤੁਰਦਾ ਤੇ ਫਿਰ ਉਹ ਡਿੱਗੇਗਾ ਤੇ ਸੱਥ ਚੋਖੀ ਬਾਹਲੀ ਲੱਗੇਗੀ, ਜ਼ਿਆਦਾ ਲੱਗੇਗੀ। ਸੋ ਮਹਾਰਾਜ ਜੀ ਕਹਿੰਦੇ ਵੀ ਸਭਨੀ ਛਾਲਾਂ ਮਾਰੀਆਂ ਕਰਦਾ ਕਰੇ ਸੋ ਹੋਏ, ਅੱਗੇ ਜਾਤ ਨਾ ਜੋਰ ਹੈ, ਅੱਗੇ ਜੀਉ ਨਵੈ। ਸੋ ਇਸ ਪੰਕਤੀ ਵਿੱਚ ਉਹਨਾਂ ਦੀ ਗੱਲ ਕਰ ਦਿੱਤੀ ਹੈ ਜਿਹੜੇ ਜਾਤ ਦਾ ਅਭਿਮਾਨ ਕਰਦੇ ਨੇ। ਧਿਆਨ ਦੇਣਾ, ਸਾਡੇ ਸਮਾਜ ਵਿੱਚ ਵਰਨ ਖੱਤਰੀ ਬ੍ਰਾਹਮਣ ਸੂਦ ਵੈਸ ਇਹ ਬਣ ਚੁੱਕੇ ਨੇ, ਪਰ ਬਾਣੀ ਵਿੱਚ ਖੱਤਰੀ ਬ੍ਰਾਹਮਣ ਸ਼ੂਦਰ ਵੈਸ ਨੂੰ ਇਸ ਤਰ੍ਹਾਂ ਨਹੀਂ ਡੈਫੀਨੇਸ਼ਨ ਦਿੱਤੀ ਵੀ ਖੱਤਰੀ ਉੱਚਾ, ਸ਼ੂਦਰ ਨੀਵਾਂ, ਇਹ ਫਲਾਨਾ ਖਾਸ ਤੇ ਇਹ ਨਹੀਂ ਖਾਸ। ਇਹ ਜਾਂ ਸੌਖਾ ਮੈਂ ਸਮਝਾਉਣਾ ਜੋ ਸੱਚੇ ਪਾਤਸ਼ਾਹ ਦੀ ਪੰਕਤੀ ਆਈ ਹੈ, ਅੱਗੇ ਜਾਤ ਨਾ ਜੋਰ ਹੈ। ਇੱਕ ਸਮੂਹ ਲੈ ਲਓ, ਕੁਝ ਲੋਕਾਂ ਦਾ ਇਕੱਠ, ਉਹਦੇ ਵਿੱਚ ਚਾਰ ਚੀਜ਼ਾਂ ਦੀ ਵੰਡ ਕਰੋ, one A B C D E, ਚਾਰ ਵੰਡ ਲਓ। ਇੱਕ ਉਹਦੇ ਵਿੱਚ ਇੰਟੈਲੀਜੈਂਟ ਬੰਦੇ ਇੱਕ ਪਾਸੇ ਰੱਖ ਲਓ, ਇੱਕ ਘੱਟ ਪੜ੍ਹੇ ਲਿਖੇ ਇੱਕ ਪਾਸੇ ਰੱਖ ਲਓ, ਜਾਂ ਹੋਰ ਮੈਂ ਉਦਾਹਰਨ ਦਿੰਦਾ, ਚਾਰ ਨਿਆਣੇ ਨੇ ਇੱਕ ਮਾਂ ਦੇ, ਇੱਕ ਬਹੁਤ ਜ਼ਿਆਦਾ ਪੜ੍ਹਿਆ ਲਿਖਿਆ ਉਹਨੂੰ ਇੱਧਰ ਰੱਖ ਲਓ, ਇੱਕ ਬੜਾ ਦਲੇਰ ਹੈ ਉਹਨੂੰ ਇੱਥੇ ਰੱਖ ਲਓ, ਠੀਕ ਹੈ, ਇੱਕ ਹੋਰ ਬੜਾ ਬਿਜ਼ਨਸ ਮਾਈਂਡਡ ਹੈ ਉਹਨੂੰ ਇੱਧਰ ਰੱਖ ਲਓ, ਇੱਕ ਵਿਚਾਰਾ ਬੜਾ ਭਗਤੂ ਜਿਹਾ, ਬੜਾ ਪਿਆਰਾ ਜਿਹਾ, ਉਹ ਵਿਚਾਰਾ ਨਹੀਂ ਉਹਦਾ ਜ਼ਿਆਦਾ ਦਿਮਾਗ ਵੀ ਨਹੀਂ ਚੱਲਦਾ, ਪੜ੍ਹਾਈ ਵੀ ਨਹੀਂ ਜ਼ਿਆਦਾ ਕਰਦਾ, ਉਹਨੂੰ ਇੱਕ ਪਾਸੇ ਰੱਖ ਲਓ। ਹੈ ਤੇ ਇੱਕ ਮਾਂ ਦੇ ਚਾਰ ਪੁੱਤਰ, ਇੱਕ ਬਣ ਗਿਆ ਫਾਰਮਰ, ਠੀਕ ਹੈ ਜੀ, ਉਹ ਖੇਤੀ ਕਰਨ ਲੱਗ ਪਿਆ। ਇੱਕ ਜਿਹੜਾ ਬਹੁਤਾ ਪੜ੍ਹਿਆ ਲਿਖਿਆ ਸੀ ਉਹ ਜਾ ਕੇ ਵੀ ਅਫਸਰ ਬਣ ਗਿਆ, ਠੀਕ ਹੈ ਜੀ। ਇੱਕ ਜਿਹੜਾ ਬਿਜ਼ਨਸ ਮਾਈਂਡਡ ਸੀ ਉਹ ਜਿਹੜਾ ਸੀ ਉਹ ਕਰਨ ਲੱਗ ਪਿਆ, ਮਤਲਬ ਬਿਜ਼ਨਸ ਕਰਨ ਲੱਗ ਪਿਆ। ਇੱਕ ਦਾ ਦਿਮਾਗ ਇੰਨਾ ਸੀ, ਉਹ ਵਿਦਵਤਾ ਵਾਲਾ ਸੀ ਤੇ ਉਹ ਮਤਲਬ ਪੜ੍ਹਾਈ ਲਿਖਾਈ ਦੇ ਵਿੱਚ ਉਹ ਉਸ ਲਾਈਨ ਵਿੱਚ ਚਲਾ ਗਿਆ। ਮਤਲਬ ਉਹ ਇਸ ਤਰ੍ਹਾਂ ਕੈਟਾਗਰੀ ਬਣ ਬਣ ਗਈ। ਇੱਦਾਂ ਨਹੀਂ ਵੀ ਚਾਰ ਮਾਂ ਦਾ ਜਿਹੜਾ ਫਾਰਮਰ ਪੁੱਤ ਹੈ ਇਹ ਉਹ ਬਹੁਤ ਮਤਲਬ ਮਾੜਾ ਹੈ, ਨੀਵਾਂ ਹੈ, ਗਲਤ ਹੈ, ਨਹੀਂ। ਤੇ ਜਿਹਦੇ ਅੰਦਰ ਜਜ਼ਬਾ ਸੀ ਮਤਲਬ ਲੜਨ ਦਾ, ਤੇ ਉਹਨੂੰ ਕਸ਼ੱਤਰੀ ਬਣਾ ਦਿੱਤਾ, ਉਹ ਕਸ਼ੱਤਰੀ ਹੈ, ਠੀਕ ਹੈ ਜੀ। ਸੋ ਜੇਕਰ ਮਹਾਰਾਜ ਜੀ ਕਹਿੰਦੇ ਕੋਈ ਮਨੁੱਖ ਕਹਿੰਦਾ ਵੀ ਮੈਂ ਜ਼ਾਤ ਕਰਕੇ ਵੱਡਾ, ਤੇ ਪਾਤਸ਼ਾਹ ਜੀ ਕਹਿੰਦੇ ਫਿਰ ਸੁਣ ਲਓ, ਜਾਤ ਕਰਮਾਂ ਕਰਕੇ ਜਾਤ ਬਣਦੀ ਹੈ, ਕਰਮਾਂ ਕਰਕੇ ਜਾਤ। ਇੱਕ ਬਾਹਮਣਾਂ ਦਾ ਮੁੰਡਾ, ਇੱਕ ਚਲੋ ਜੱਟ ਤੇ ਐਸੀ ਦੂਜੀ ਕੈਟਾਗਰੀ 'ਚ ਆ ਗਏ ਨਾ, ਜਿਹੜੀ ਉੱਚੀ ਸ਼੍ਰੇਣੀ ਮੰਨਦੇ ਨੇ ਆਪਣੇ ਆਪ ਨੂੰ, ਖੱਤਰੀਆਂ ਦਾ ਲੈ ਲਓ, ਬ੍ਰਾਹਮਣਾਂ ਦਾ ਲੈ ਲਓ, ਉਹ ਨੀਚ ਕਰਮ ਕਰੇ, ਧਿਆਨ ਦੇਣਾ, ਉਹ ਗੰਦੀ ਹਰਕਤ ਕਰੇ ਤੇ ਉਹ ਕਿਵੇਂ ਵੱਡਾ ਹੋ ਗਿਆ? ਮਹਾਰਾਜ ਜੀ ਕਹਿੰਦੇ ਨੇ, ਮਹਾਰਾਜ ਹੁਣ ਮੈਂ ਚਾਰ ਸੌ ਛੱਬੀ ਅੰਗ ਤੇ ਤੀਜੇ ਪਾਤਸ਼ਾਹ ਦਾ ਬਚਨ ਹੈ। ਮਹਾਰਾਜ ਜੀ ਕਹਿੰਦੇ ਅੱਗੇ ਜਾਤ ਨਾ ਜੋਤ ਹੈ, ਜੋਰ ਹੈ ਪੰਕਤੀ ਆਈ, ਕਹਿੰਦੇ ਬਿਨ ਨਾਵੇ ਸਭ ਨੀਚ ਹੈ। ਚਾਰ ਸੌ ਛੱਬੀ ਗੁਰੂ ਅਮਰਦਾਸ ਮਹਾਰਾਜ ਜੀ ਦਾ ਫਰਮਾਨ। ਕਹਿੰਦੇ ਨੀਚ ਪਤਾ ਕੌਣ ਹੈ? ਬਿਨ ਨਾਵੈ ਸਭ ਨੀਚ ਹੈ, ਬਿਸ਼ਟਾ ਕਾ ਕੀੜਾ ਹੋਏ। ਓਏ ਉਹ ਨੀਚ ਲੋਕ ਨੇ ਜਿਨ੍ਹਾਂ ਦੇ ਕੋਲ ਸ਼ੁਕਰਾਨਾ ਰੱਬ ਦਾ ਨਹੀਂ ਕਰਦੇ, ਜਿਨ੍ਹਾਂ ਦੇ ਕੋਲ ਨਾਮ ਨਹੀਂ ਹੈ, ਜਿਨ੍ਹਾਂ ਦੇ ਕੋਲ ਭਜਨ ਬੰਦਗੀ ਨਹੀਂ ਹੈ, ਨੀਚ ਉਹ ਹੈ। ਕਲੰਕਿਤ ਬੰਦਾ ਸਾਡੇ ਘਰ ਵੜ ਸਕਦਾ, ਭਾਵੇਂ ਜਿਹੜੀ ਮਰਜ਼ੀ ਜਾਤ ਦਾ ਹੋਵੇ, ਵੜ ਸਕਦਾ ਨਹੀਂ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਭਗਤ ਰਵਿਦਾਸ ਜੀ, ਨਾਈ ਸੈਣ ਜੀ, ਛਿੰਬਾ ਨਾਮਦੇਵ ਜੀ, ਜੁਲਾਹਾ ਕਬੀਰ ਜੀ, ਉਹਨਾਂ ਨੂੰ ਦਰ ਤੇ ਨਹੀਂ ਬੁਲਾਉਂਦੇ, ਗਲਵੱਕੜੀ ਦੇ ਵਿੱਚ ਗੋਦ ਵਿੱਚ ਬਹਾਉਂਦੇ ਨੇ। ਇਹਦਾ ਮਤਲਬ ਉਹ ਨੀਚ ਨਹੀਂ ਹਨ। ਨੀਚ ਕਰਮਾਂ ਕਰਕੇ ਬੰਦਾ ਹੁੰਦਾ ਹੈ। ਜਿਸ ਦੇ ਕਰਮ ਅੱਛੇ ਨੇ ਉਹ ਭਾਵੇਂ ਜਿਹੜਾ ਮਰਜ਼ੀ ਹੈ, ਉਹ ਗੁਰੂ ਨਾਨਕ ਦੇ ਘਰ ਦੇ ਵਿੱਚ ਪ੍ਰਮਾਤਮਾ ਦੀ ਦਰਗਾਹ ਦੇ ਵਿੱਚ ਉੱਚਾ ਤੇ ਸੁੱਚਾ ਹੈ। ਉੱਥੇ ਅਮਲਾਂ ਦੇ ਹੋਣੇ ਨੇ ਨਵੇੜੇ, ਜਾਤ ਕਿਸੇ ਪੁੱਛਣੀ ਨਾ, ਅੱਗੇ ਜਾਤ ਨਾ ਜੋਰ ਹੈ। ਇਹਦੇ ਨਾਲ ਹੋਰ ਵੀ ਨਾਲ ਗੱਲ ਕਰ ਲਵਾਂ। ਨਾ ਕੋਈ ਆਪਣੇ ਧਰਮ ਦਾ, ਨਾ ਕੋਈ ਆਪਣੀ ਸੰਪਰਦਾ ਦਾ, ਨਾ ਕੋਈ ਆਪਣੀ ਕੋਈ ਖਾਸ ਸੰਸਥਾ ਦਾ ਦਾਅਵਾ ਜਾਂ ਮਾਣ ਨਾ ਕਰੇ। ਜਿੱਥੇ ਕੋਈ ਲੱਗਾ ਉਹਨੂੰ ਉਹ ਮੁਬਾਰਕ ਹੈ, ਉਸ ਮਰਿਆਦਾ ਵਿੱਚ ਰਹੇ। ਦੇਖੋ, ਸਕੂਲ ਦੇ ਵਿੱਚ ਪੜ੍ਹ ਕੇ ਦਸਵੀਂ ਕਰਕੇ ਸਰਟੀਫਿਕੇਟ ਹੀ ਲੈਣਾ ਹੈ ਨਾ, ਉਹੀ ਅੱਗੇ ਚੱਲਣਾ, ਡਿਗਰੀ ਕਰਨੀ ਹੈ ਯੂਨੀਵਰਸਿਟੀ, ਉਹੀ ਡਿਗਰੀ ਅਗਲੇ ਵਾਲਿਆਂ ਨੇ ਦੇਖਣੀ ਹੈ। ਤੇ ਪੜ੍ਹਿਆ ਬੰਦਾ ਕਿੱਥੋਂ ਵੀ ਹੋਵੇ, ਸਰਟੀਫਿਕੇਟ ਉਹਦੇ ਕੋਲ ਸਹੀ ਹੋਣਾ ਚਾਹੀਦਾ। ਮਤਲਬ ਉਹਦੀ ਜ਼ਿੰਦਗੀ ਵਿੱਚ ਅਮਲਾਂ ਦਾ ਸਰਟੀਫਿਕੇਟ ਦੇਖਣਾ ਰੱਬ ਨੇ। ਉਹਨੇ ਇਹ ਨਹੀਂ ਦੇਖਣਾ ਤੂੰ ਕਿਹਦੇ ਘਰ ਜੰਮਿਆ ਸੀ, ਕਿਹਦੇ ਘਰ ਪੈਦਾ ਹੋਇਆ ਸੀ, ਤੇਰੇ ਕੋਲ ਪ੍ਰਾਪਰਟੀ ਕਿੰਨੀ ਸੀ, ਹੈਂ ਜੀ, ਤੈਨੂੰ ਸਲੂਟ ਕਿੰਨੇ ਲੋਕ ਮਾਰਦੇ ਸੀ, ਇਹ ਉੱਥੇ ਕੋਈ ਨਹੀਂ ਪੁੱਛਦਾ। ਮਹਾਰਾਜ ਜੀ, ਬਾਬਾ ਫਰੀਦ ਜੀ ਕਹਿੰਦੇ, ਫਰੀਦਾ ਅਮਲ ਜੇ ਕੀਤੇ ਦੁਨੀ ਵਿੱਚ ਦਰਗਹਿ ਆਏ, ਕੰਮ ਅੱਗੇ ਜੀਉ ਨਵੈ। ਇਸ ਵਾਸਤੇ ਉੱਥੇ ਉਸ ਘਰ ਦੇ ਵਿੱਚ ਜ਼ੋਰ ਨਹੀਂ ਚੱਲਦਾ, ਉੱਥੇ ਕੋਈ ਜਾਣ ਪਛਾਣ ਨਹੀਂ। ਹਾਂ, ਸੱਚ ਦੇ ਨਾਲ ਜਿਹਦੀ ਜਾਣ ਪਛਾਣ ਹੈ, ਸੱਚ ਪੜ੍ਹਨ ਤੇ ਪੜ੍ਹਾਉਣ ਵਾਲਿਆਂ ਦੇ ਨਾਲ, ਗੁਰੂ ਦੇ ਨਾਲ ਜਿਸ ਦੀ ਜਾਣ ਪਛਾਣ ਹੈ, ਉਸ ਦੀ ਉੱਥੇ ਜਾਣ ਪਛਾਣ ਵੀ ਚੱਲਦੀ ਹੈ। ਉੱਥੇ ਲੇਖਾ ਵੀ ਉਹ ਨਿਬੇੜ ਦਿੰਦੇ ਨੇ ਜੇ ਜਾਣ ਪਛਾਣ ਵਾਲੇ ਹੋਣ। ਜਿਨ ਕੀ ਲੇਖੇ ਪਤ ਪਵੈ ਚੰਗੇ ਸੇਈ ਕੇ, ਉਹੀ ਮਨੁੱਖ ਭਲੇ ਗਿਣੇ ਜਾਂਦੇ ਹਨ ਜਿਨ੍ਹਾਂ ਨੂੰ ਇੱਜ਼ਤ ਮਿਲਦੀ ਹੈ। ਧਿਆਨ ਦੇਣਾ, ਇੱਜ਼ਤ ਜਿਨ ਕੀ ਲੇਖੇ ਪਤ ਪਵੇ, ਪਤ ਦਾ ਮਤਲਬ ਇੱਜ਼ਤ। ਇੱਜ਼ਤ ਕਰੋੜਪਤੀ ਦੀ ਵੀ ਓਨੀ ਹੈ ਤੇ ਇੱਜ਼ਤ ਇੱਕ ਮਜ਼ਦੂਰ ਦੀ ਵੀ ਓਨੀ ਹੈ। ਧਿਆਨ ਦੇਣਾ, ਇੱਕ ਫੈਕਟਰੀ ਦਾ ਮਾਲਕ ਚਾਹੇ ਅਡਾਨੀ ਹੋਵੇ, ਟਾਟਾ ਹੋਵੇ, ਅੰਬਾਨੀ ਹੋਵੇ, ਇੱਜ਼ਤ ਉਹਨਾਂ ਦੇ ਧੀਆਂ ਪੁੱਤਾਂ ਦੀ, ਪਰਿਵਾਰ ਦੀ ਵੀ ਓਨੀ ਹੈ। ਤੇ ਇੱਕ ਜਿਹੜਾ ਦਿਹਾੜੀ ਕਰਦਾ, ਇੱਕ ਜਿਹੜਾ ਖੇਤੀ ਕਰਦਾ, ਇੱਕ ਜਿਹੜਾ ਫੇਰੀ ਲਾਉਂਦਾ, ਉਹਦੀ ਵੀ ਇੱਜ਼ਤ ਓਨੀ ਹੈ। ਜਿਨ ਕੀ ਲੇਖੇ ਪਤ ਪਵੇ, ਰੱਬ ਦੀ ਦਰਗਾਹ ਵਿੱਚ ਇੱਜ਼ਤ ਸਾਰਿਆਂ ਦੀ ਬਰਾਬਰ ਹੈ। ਕਦੀ ਵੀ ਅਮੀਰ ਬੰਦਾ, ਵੱਡਾ ਬੰਦਾ ਛੋਟੇ ਨੂੰ ਇਹ ਨਾ ਸਮਝੇ ਵੀ ਇਹਦੀ ਇੱਜ਼ਤ ਘੱਟ ਹੈ, ਇਹਦੀ ਬੇਇੱਜ਼ਤੀ ਕਰ ਦਿਓ, ਇਹਨੂੰ ਇਗਨੋਰ ਕਰ ਦਿਓ, ਇਸ ਦੀ ਇਨਸਲਟ ਕਰ ਦਿਓ, ਇਹਨੂੰ ਕੋਈ ਦਬਕਾ ਮਾਰ ਦਿਓ, ਇਹਨੂੰ ਕੋਈ ਗਲਤ ਅਲਫਾਜ਼ ਬੋਲ ਦਿਓ। ਇਹ ਅਕਸਰ ਇੱਦਾਂ ਹੁੰਦਾ। ਜਦੋਂ ਅਸੀਂ ਪੂੰਜੀ ਪੂੰਜੀਵਾਦ ਨੂੰ ਪੜ੍ਹਦੇ ਹਾਂ, ਮਜ ਪੂੰਜੀਪਤੀ ਲੋਕ ਮਜ਼ਦੂਰਾਂ ਦੇ ਉੱਪਰ ਕਿੱਦਾਂ ਉਹਨਾਂ ਨੂੰ ਗੁਲਾਮ ਬਣਾ ਕੇ ਰਾਜ ਕਰਦੇ ਨੇ ਜਾਂ ਕਰਦੇ ਸੀ ਜਾਂ ਅੱਜ ਵੀ ਕਰਨਾ ਚਾਹੁੰਦੇ ਨੇ, ਉਹਦੇ ਵਿੱਚ ਉਹ ਜਿਹੜਾ ਆਪਣਾ ਕੋਈ ਨੌਕਰ ਹੁੰਦਾ, ਸਿਰੀ ਹੁੰਦਾ, ਕਾਮਾ ਹੁੰਦਾ, ਉਹਨੂੰ ਉਹ ਰਿਸਪੈਕਟ ਨਹੀਂ ਦਿੰਦੇ ਜੋ ਆਪਣੇ ਬਰਾਬਰ ਦੇ ਨੂੰ ਦਿੰਦੇ ਨੇ। ਇੱਦਾਂ ਸਾਡੇ ਸਮਾਜ ਵਿੱਚ ਵੀ ਹੈ, ਰਿਸ਼ਤੇਦਾਰੀਆਂ ਵਿੱਚ ਵੀ ਹੈ, ਅਸੀਂ ਉਸ ਬੰਦੇ ਗਰੀਬ ਨੂੰ ਘੱਟ ਦਿੰਦੇ ਹਾਂ। ਇਹ ਬਹੁਤ ਮਾੜੀ ਗੱਲ ਹੈ, ਇਹ ਗੁਰਮਤਿ ਦੇ ਅਨੁਸਾਰ ਨਹੀਂ ਹੈ। ਸਭ ਨੂੰ ਦੇਖੋ, ਚੰਗਾ ਬੰਦਾ ਉਹੀ ਹੁੰਦਾ ਜਿਹੜਾ ਦੂਜੇ ਨੂੰ ਆਪਣੇ ਬਰਾਬਰ ਬਿਠਾਉਂਦਾ, ਜਿਹੜਾ ਨੀਵਾਂ ਬਿਠਾਉਂਦਾ ਉਹ ਨੀਚ ਹੁੰਦਾ। ਜਿਹੜਾ ਦੂਜੇ ਬੰਦੇ ਨੂੰ ਆਪਣੇ ਤੋਂ ਨੀਵਾਂ ਦਿਖਾਉਂਦਾ ਜਾਂ ਨੀਵਾਂ ਕਰਦਾ ਗੱਲਬਾਤ ਰਾਹੀਂ, ਜਾਂ ਨੀਚ ਦਿਖਾਉਂਦਾ ਜਾਂ ਥੱਲੇ ਬਹਾਉਂਦਾ, ਉਹ ਬੰਦਾ ਮਹਾਨ ਨਹੀਂ ਹੁੰਦਾ। ਮਹਾਨ ਬੰਦਾ ਪਤਾ ਕਿਹੜਾ ਹੁੰਦਾ? ਜਿਹੜਾ ਆਪਣੀ ਚੇਅਰ ਛੱਡ ਕੇ ਦੂਜੇ ਨੂੰ ਕਹਿੰਦਾ ਪਲੀਜ਼ ਸਿਟ ਡਾਊਨ, ਉਹ ਬੰਦਾ ਮਹਾਨ ਹੁੰਦਾ, ਭਾਵੇਂ ਕੋਈ ਗਰੀਬ ਕਿਉਂ ਨਾ ਹੋਵੇ। ਗਰੀਬ ਕੋਈ ਮਾੜਾ ਥੋੜ੍ਹਾ ਹੁੰਦਾ, ਗਰੀਬ ਦੀ ਇੱਜ਼ਤ ਵੀ ਓਨੀ ਹੁੰਦੀ ਹੈ, ਅਮੀਰ ਦੀ ਵੀ ਓਨੀ ਹੁੰਦੀ ਹੈ। ਇਸ ਕਰਕੇ ਭਾਈ ਜੇ ਕੋਈ ਇਸ ਤਰ੍ਹਾਂ ਦੀ ਕਿਸੇ ਦੇ ਅੰਦਰ ਭਾਵਨਾ ਹੈ ਤੇ ਉਹ ਫਿਰ ਬਾਣੀ ਵਿੱਚ ਬੜਾ ਕੁਝ ਲਿਖਿਆ ਹੋਇਆ, ਫਿਰ ਉਹ ਸੋਚ ਲਏ, ਸਮਝ ਲਏ, ਨਹੀਂ ਤੇ ਬਾਣੀ ਕੋਲੋਂ ਪੁੱਛ ਲਏ, ਨਹੀਂ ਤੇ ਫਿਰ ਮਹਾਰਾਜ ਨੇ ਉਹ ਸਾਨੂੰ ਫਿਰ ਸੇਧ ਦੇਣੀ ਹੈ। ਕੌਣ ਵੱਡਾ?
ਮਾਇਆ ਵਡਿਆਈ ਸੋ ਵੱਡਾ ਜਿਨ ਰਾਮ ਲਿਵ ਲਾਈ। ਵੱਡੇ ਵੱਡੇ ਜੋ ਦੀਸੈ ਲੋਗ ਤਿਨ ਕੋ ਵਿਆਪੈ। ਮੈਂ ਕਿਹਾ, ਮਹਾਰਾਜ ਨੇ ਕਿਹਾ, ਤੁਹਾਨੂੰ ਮੇਰੇ ਵਰਗਿਆਂ ਨੂੰ ਪੰਜ ਸੱਤ ਸੌ ਰੁਪਈਆ ਚਾਹੀਦਾ ਰੋਟੀ ਪਾਣੀ ਵਾਸਤੇ, ਚਲੋ ਬਾਕੀ ਕਾਰਜ ਮਹਾਰਾਜ ਨੇ ਕਰਨੇ, ਆਪੇ ਹੀ ਕਰਨਗੇ। ਸਾਨੂੰ ਤਾਂ ਇੰਨੇ ਕੁ ਚਾਹੀਦੇ, ਜਿਹਦੀਆਂ ਅੱਠ ਫੈਕਟਰੀਆਂ ਨੇ, ਜਿਹਦੇ ਅੱਠ ਗੈਸ ਸਟੇਸ਼ਨ ਨੇ, ਜਿਹਦੇ ਦਸ ਸਟੋਰ ਨੇ, ਉਹਨਾਂ ਦਿਮਾਗ ਤੇ ਮਨ ਖਿਲਰਿਆ ਪਿਆ। ਵੱਡੇ ਵੱਡੇ ਜੋ ਦੀਸੇ ਲੋਕ ਤਿਨ ਕੋ ਵਿਆਪੇ ਚਿੰਤਾ ਰੋਗ। ਸਾਨੂੰ ਤੇ ਪੰਜ ਸੱਤ ਸੌ ਰੁਪਏ ਦੀ ਚਿੰਤਾ ਵੀ ਚਲੋ ਇੰਨਾ ਕੀ ਬੜਾ, ਠੀਕ ਹੈ, ਉਹਦੀ ਜੀ ਸਬਰ। ਤੇ ਜਿਹੜਾ ਜ਼ਿਆਦਾ ਖਿਲਾਰਾ ਪਿਆ ਹੋਇਆ ਤੇ ਫਿਰ ਤਿਨ ਕੋ ਵਿਆਪੇ ਚਿੰਤਾ ਰੋਗ। ਕੌਣ ਵੱਡਾ ਮਾਇਆ ਵਡਿਆਈ ਸੋ ਵੱਡਾ ਜਿਨ ਰਾਮ ਲਿਵ ਲਾਈ। ਜਿਹੜਾ ਲੱਖ ਰੁਪਈਆ ਗੋਲਕ ਵਿੱਚ ਪਾ ਦੇ, ਕੀ ਗੁਰੂ ਨਾਨਕ ਉਹਦੇ ਘਰ ਜਾਂਦਾ? ਜਿਹੜਾ ਇੱਕ ਰੁਪਈਆ ਪਾਏ ਉਹਦੇ ਨਹੀਂ ਆਉਂਦਾ? ਜਿਹੜਾ ਕੋਈ ਵੀ ਨਾ ਪਾਵੇ ਉਹਦੇ ਵੀ ਆਉਂਦਾ। ਜਿਹੜਾ ਕੋਈ ਕੱਢ ਹੀ ਨਹੀਂ ਸਕਦਾ, ਵਿਚਾਰੇ ਕੋਲ ਹੈ ਹੀ ਨਹੀਂ। ਮਹਾਰਾਜ ਨੇ ਇਹ ਨਹੀਂ ਕਿਹਾ ਵੀ ਤੂੰ ਇੰਨਾ ਲਿਆਏਂਗਾ ਤੇ ਤੇਰੇ ਤੇ ਮੈਂ ਪ੍ਰਸੰਨ ਹੋਵਾਂ, ਕਿਧਰੇ ਨਹੀਂ ਲਿਖਿਆ ਵੀ ਇੰਨੀ ਵਸਤੂ ਲਿਆਏਂਗਾ, ਇੰਨੀ ਚੀਜ਼ ਲਿਆਏਂਗਾ ਤਾਂ ਤੇਰੇ ਤੇ ਮੈਂ ਖੁਸ਼ ਹੋਣਾ। ਜਿਵੇਂ ਅਸੀਂ ਕਹਿੰਦੇ ਰਿਸ਼ਤੇਦਾਰ ਖਾਲੀ ਆ ਗਿਆ ਬਈ, ਕੋਈ ਲਿਆਂਦਾ ਹੀ ਨਹੀਂ, ਕੋਈ ਡੱਬਾ ਨਹੀਂ, ਕੋਈ ਫਰੂਟ ਨਹੀਂ। ਸਾਡੇ ਅੰਦਰ ਇਹ ਹੈ, ਪਰ ਮਹਾਰਾਜ ਦੇ ਅੰਦਰ ਇਹ ਨਹੀਂ ਹੈ ਵੀ ਕੋਈ ਕੀ ਲਿਆਵੇ ਜਾਂ ਦੇਵੇ ਨਾ। ਮਹਾਰਾਜ ਕਹਿੰਦੇ ਤੂੰ ਆਪ ਹੀ ਇਕੱਲਾ ਆ ਜਾ, ਇਹੀ ਬੜਾ। ਜੇ ਇੱਦਾਂ ਦੀ ਗੱਲ ਹੁੰਦੀ ਮਲਕ ਭਾਗੋ ਦੇ ਜਾਂਦੇ, ਉਸ ਤਰਖਾਣ ਦੇ ਘਰ ਨਾ ਜਾਂਦੇ ਭਾਈ ਲਾਲੋ ਜੀ ਮਹਾਰਾਜ ਦੇ। ਕਈ ਦਿਨ ਰਹਿ ਕੇ ਰੁੱਖੀ ਸੁੱਕੀ ਕੋਦਰੇ ਦੀ ਕੜਵੀ ਕੌੜੀ ਰੋਟੀ ਨਾ ਖਾਂਦੇ। ਜੇ ਉਹ ਅਮੀਰਾਂ ਦਾ ਹੁੰਦਾ ਤੇ ਰਾਮਚੰਦਰ ਭਗਵਾਨ ਜੀ ਭੀਲਣੀ ਦੇ ਜੂਠੇ ਬੇਰ ਨਾ ਖਾਂਦੇ। ਗੋਬਿੰਦ ਪ੍ਰੇਮ ਭਾਉ ਦਾ ਭੁੱਖਾ। ਤੇ ਉਹਦੇ ਸ਼ਹਿਨਸ਼ਾਹ ਨੇ, ਹਾਂ, ਕ੍ਰਿਸ਼ਨ ਜੀ ਮਹਾਰਾਜ ਦੁਆਪਰ ਯੁੱਗ ਦੇ ਭਗਵਾਨ, ਠੀਕ ਹੈ, ਤੇ ਉਹ ਦਲਿੱਦਰੀ ਤੇ ਵਿਚਾਰਾ ਗਰੀਬ ਸੁਦਾਮਾ, ਉਹਨੂੰ ਆਪਣੀ ਗਲਵੱਕੜੀ ਵਿੱਚ ਲੈ ਲੈ ਕੇ ਬਿਰਾਗ ਨਾ ਕਰਦੇ। ਉਹ ਗੁਰੂ ਗਰੀਬ ਨਵਾਜ ਹੈ, ਜਿਹੜਾ ਗੁਰੂ ਨਾਲ ਪਿਆਰ ਕਰ ਲੈ। ਕੋਈ ਗੁਰੂ ਇੱਥੇ ਸਾਈਂ ਮੀਆਂ ਮੀਰ ਆ ਜਾਏ, ਉਹਦਾ ਵੀ ਪਰ ਉਹਨੂੰ ਵੀ ਗੁਰੂ ਗਲੇ ਨਾਲ ਲਾਉਂਦਾ। ਇੱਥੇ ਨਬੀ ਖਾਂ, ਗਣੀ ਖਾਂ ਮੁਸਲਮਾਨ ਨੇ, ਇੱਥੇ ਪੀਰ ਬੁੱਧੂ ਸ਼ਾਹ ਮੁਸਲਮਾਨ ਨੇ, ਠੀਕ ਹੈ ਜੀ। ਇੱਥੇ ਬੀਬੀ ਕੌਲਾਂ ਜਿਹੜੀ ਆ ਉਹ ਸਾਡੇ ਨਾਲ ਨਹੀਂ, ਪਰ ਫਿਰ ਵੀ ਉਹ ਗੁਰੂ ਦੇ ਪਿਆਰੇ ਨੇ, ਗੁਰੂ ਨੇ ਉਹਨਾਂ ਨੂੰ ਅਮਰ ਕਰ ਦਿੱਤਾ, ਉਹਨਾਂ ਤੇ ਬਖਸ਼ਿਸ਼ਾਂ ਕਰਦਾ। ਜਿਹੜਾ ਗੁਰੂ ਨਾਲ ਪ੍ਰੇਮ ਕਰਦਾ ਸਤਸੰਗ ਜੀ, ਉਹੀ ਵੱਡਾ, ਉਹਦੀ ਪੱਤ ਜਿਹੜੀ ਹੈ ਲੇਖੇ ਵਿੱਚ ਪੈਂਦੀ ਹੈ। ਜਿਨ ਕੀ ਲੇਖੇ ਪੱਤ ਪਵੇ ਚੰਗੇ ਸੇਈ ਕੇ।
ਉਹ ਮਨੁੱਖ ਭਲੇ ਗਿਣੇ ਜਾਂਦੇ ਹਨ ਜਿਨ੍ਹਾਂ ਦੇ ਕਰਮਾਂ ਦਾ ਲੇਖਾ ਮੁੱਕ ਜਾਂਦਾ ਹੈ, ਜਿਨ੍ਹਾਂ ਨੇ ਚੰਗੇ ਕਰਮ ਕੀਤੇ ਹੁੰਦੇ ਨੇ, ਭਾਵ ਜੱਗ ਵਿੱਚ ਕਮਾਈ ਕੀਤੀ ਹੁੰਦੀ ਹੈ। ਮੈਂ ਕਿੰਨੇ ਨੋਟ ਛਾਪੇ ਇਹ ਮੈਨੂੰ ਪਤਾ ਜਾਂ ਮੇਰੇ ਟੱਬਰ ਨੂੰ ਪਤਾ, ਤੁਹਾਨੂੰ ਥੋੜ੍ਹਾ ਪਤਾ। ਤੁਸੀਂ ਕਿੰਨੇ ਛਾਪਦੇ ਨੇ ਜਾਂ ਛਾਪੇ ਹੋ ਨਾ ਮੈਨੂੰ ਪਤਾ। ਹਰ ਬੰਦਾ ਆਪਣੀ ਧਨ ਰਾਸ਼ੀ ਨੂੰ ਲੁਕੋ ਕੇ ਤੇ ਗੁਪਤ ਰੱਖਦਾ ਹੈ। ਜਿਹੜੀ ਦੁਨੀਆ ਦੇ ਵਿੱਚ ਕਮਾਈ ਕੀਤੀ ਨਾ, ਕਿਸੇ ਦੇ ਨਾਲ ਅਸੀਂ ਕਿੰਨਾ ਮਿੱਠਾ ਬੋਲੇ, ਕਿਸੇ ਨੂੰ ਅਸੀਂ ਕਿੰਨੀ ਇੱਜ਼ਤ ਦਿੱਤੀ, ਇਹ ਕਰਮ ਨੇ। ਕਿਸੇ ਦੇ ਨਾਲ ਅਸੀਂ ਕਿੱਦਾਂ ਹਮਦਰਦੀ ਪ੍ਰਗਟ ਕੀਤੀ, ਕਿਸੇ ਦੀ ਖੁਸ਼ੀ ਗਮੀ ਦੇ ਵਿੱਚ ਅਸੀਂ ਕਿੱਦਾਂ ਜਾ ਕੇ ਪ੍ਰਗਟਾਵਾ ਕੀਤਾ, ਇਹ ਚੀਜ਼ਾਂ ਜਿਹੜੀਆਂ ਨੇ ਇਹ ਕਮਾਈ ਹੈ। ਤੇ ਰੱਬ ਦੇ ਘਰ ਦੇ ਵਿੱਚ ਇਹ ਚੀਜ਼ਾਂ ਦੇਖੀਆਂ ਜਾਂਦੀਆਂ ਨੇ, ਹੋਰ ਨਹੀਂ, ਹੋਰ ਨਹੀਂ ਦੇਖੀ। ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਦੇ ਮੁਖ ਉਜਲੇ ਕੇਤੀ ਛੁੱਟੀ ਨਾਲ। ਸੋ ਇਹ ਕਮਾਈ ਹੈ ਜਿਸ ਕੋਲ ਇਹ ਹੈ, ਗੁਰੂ ਨਾਨਕ ਉਹਦਾ, ਗੁਰੂ ਨਾਨਕ ਯਾਰ ਗਰੀਬਾਂ ਦਾ, ਗੁਰੂ ਗਰੀਬ ਨਵਾਜ, ਉਹਦੇ ਸੱਚੇ ਪਾਤਸ਼ਾਹ ਬਹੁਤ ਪਿਆਰ ਕਰਦੇ ਨੇ। ਗੁਰੂ ਮਹਾਰਾਜ ਨੇ ਤੇ ਆਪ ਆਪਣਾ ਜੀਵਨ, ਗੁਰੂ ਨਾਨਕ ਪਾਤਸ਼ਾਹ ਨੇ ਜਿਹੜਾ ਜੀਵਨ ਬਤੀਤ ਕੀਤਾ, ਬਾਬੇ ਦੇ ਲੀੜੇ ਦੇਖੋ, ਬਾਬੇ ਦਾ ਰਹਿਣ ਸਹਿਣ ਦੇਖੋ, ਬਾਬੇ ਦੇ ਹੱਥ ਵਿੱਚ ਹਲ ਦੇਖੋ, ਬਾਬੇ ਦੇ ਅੱਗੇ ਬਲਦਾਂ ਦੀ ਜੋੜੀ ਜਾਂਦੀ ਵੇਖੋ, ਬਾਬਾ ਕਣਕ ਬੀਜਦਾ ਉਹ ਦੇਖੋ, ਬਾਬਾ ਠੀਕ ਹੈ ਜੀ ਹੋਰ ਸਬਜ਼ੀਆਂ ਉਗਾਉਂਦਾ, ਬੜਾ ਕੁਝ ਵੇਚਦਾ, ਅਨਾਜ ਬੀਜਦਾ, ਉਹ ਜੀਵਨ ਦੇਖੋ। ਇੱਦਾਂ ਦਾ ਜੀਵਨ, ਪ੍ਰੈਕਟੀਕਲ ਜੀਵਨ ਗੁਜ਼ਾਰ ਕੇ ਦੱਸਿਆ ਤੁਸੀਂ। ਜੇ ਕੋਈ ਜੋਬ ਕਰਦਾ ਉਹਨੂੰ ਵੀ ਮਹਾਨ ਕਿਹਾ ਗੁਰੂ ਸਾਹਿਬ ਨੇ, ਜੋਬ ਵੀ ਕੀਤੀ ਹੈ, ਮੋਦੀ ਖਾਨੇ ਵਿੱਚ ਸਰਕਾਰੀ ਨੌਕਰੀ ਕੀਤੀ ਹੈ। ਸਾਰਿਆਂ ਨੂੰ ਮਹਾਰਾਜ ਜੀ ਨੇ ਮਾੜਾ ਕਿਸੇ ਨੂੰ ਨਹੀਂ ਕਿਹਾ। ਮਹਾਰਾਜ ਕਹਿੰਦੇ ਕਿਰਤੀ ਬੰਦਾ ਮਹਾਨ ਹੈ। ਧਿਆਨ ਦੇਣਾ, ਅਖੀਰ ਵਿੱਚ ਮੈਂ ਵਿਚਾਰ ਦੇ ਦੇਵਾਂ ਮਹਾਰਾਜ ਕਿਰਪਾ ਨਾਲ। ਕਿਰਤੀ ਬੰਦਾ ਕੋਈ ਵੀ ਹੈ ਦੁਨੀਆ ਦੇ ਵਿੱਚ। ਸਾਡੇ ਬੱਚੇ ਦੇਖੋ ਕਿੰਨਾ ਹਾਰਡ ਵਰਕ ਬਾਹਰ ਕਰਦੇ ਨੇ। ਇੱਥੇ ਮੈਨੂੰ ਤੁਹਾਨੂੰ ਸ਼ਰਮ ਆਉਂਦੀ ਹੈ ਵੀ ਇਹ ਕੰਮ ਕਰਾਂਗੇ, ਲੋਕੀ ਕਹਿਣਗੇ ਵੀ ਤੂੜੀ ਦੀ ਪੰਡ ਚੱਕੀ ਹੈ ਫਲਾਣੇ ਦੇ ਮੁੰਡੇ ਨੇ, ਗੱਡੀ ਘਰ ਫੋਰਚੂਨਰ ਖੜ੍ਹੀ ਹੈ, ਇਹ ਆਪ ਹੀ ਝਾੜੂ ਮਾਰੀ ਜਾਂਦਾ ਘਰ, ਆਪ ਹੀ ਸਫਾਈ ਕਰੀ ਜਾਂਦਾ, ਆਪ ਹੀ ਪੱਠੇ ਲਿਆਈ ਲੈ ਜਾਂਦਾ, ਆਪ ਹੀ ਸਾਰਾ ਕੁਝ ਕਰੀ ਜਾਂਦਾ। ਠੀਕ ਹੈ ਜੀ। ਅਤੇ ਬਾਹਰ ਆਪਣੇ ਬੱਚੇ ਸਾਰਾ ਕੁਝ ਕਰਦੇ ਨੇ, ਹਰ ਕੰਮ ਕਰਦੇ ਨੇ, ਕਦੀ ਵੀ ਕਿਸੇ ਕੰਮ ਨੂੰ ਛੋਟਾ ਨਹੀਂ ਕਹਿਣਾ। ਜਿਹੜਾ ਛੋਟਾ ਕਹੇਗਾ ਉਹ ਗੁਰੂ ਨਾਨਕ ਮਹਾਰਾਜ ਜੀ ਦਾ ਜਿਹੜਾ ਦਿੱਤਾ ਹੋਇਆ ਸ਼ਬਦ ਹੈ ਨਾ, ਕਿਰਤ, ਜਿਹੜਾ ਸੱਚੀ ਸੁੱਚੀ ਕਿਰਤ ਕਰਨਾ, ਕਿਰਤ ਕਰਨਾ, ਨਾਮ ਜਪਣਾ ਤੇ ਵੰਡ ਛਕਣਾ, ਉਹ ਕਿਰਤ ਤੇ ਸਵਾਲ ਖੜ੍ਹਾ ਕਰਦਾ। ਕੋਈ ਵੀ ਕੰਮ ਕਰੇ, ਚਾਹੇ ਕੋਈ ਝਾੜੂ ਮਾਰੇ, ਚਾਹੇ ਕੋਈ ਕੋਈ ਗੇਟ 'ਤੇ ਖਲੋ ਕੇ, ਚਾਹੇ ਕੋਈ ਕੀਪਰ ਬਣ ਕੇ ਖੜ੍ਹ ਜਾਵੇ, ਕੋਈ ਵੀ ਚਾਹੇ ਕੋਈ ਸਿਕਿਉਰਿਟੀ ਗਾਰਡ ਕਿਉਂ ਨਾ ਹੋਵੇ, ਕਦੀ ਵੀ ਕਿਸੇ ਨੇ ਆਪਣੇ ਆਪ ਨੂੰ ਛੋਟਾ ਤੇ ਹੀਨ ਭਾਵਨਾ ਦਾ ਸ਼ਿਕਾਰ ਨਹੀਂ ਹੋਣਾ। ਕਹਿਣਾ ਮੈਂ ਦਸਾਂ ਨੌਂ ਦੀ ਕਿਰਤ ਕਰਦਾ, ਮੇਰੀ ਕਿਰਤ ਮਹਾਨ ਹੈ ਤੇ ਕਿਰਤੀ ਮਹਾਨ ਹੈ। ਗੁਰੂ ਸਾਹਿਬ ਕਿਰਤਾ ਕਿਰਪਾ ਕਰਨ, ਸੱਚੇ ਪਾਤਸ਼ਾਹ ਨੇ ਸ਼ਬਦ ਦੀ ਵਿਚਾਰ ਬਖਸ਼ਿਸ਼ ਕੀਤੀ ਹੈ। ਇਸ ਦਾ ਭਾਵ ਅਰਥ ਮਹਾਰਾਜ ਸਭ ਦੇ ਹਿਰਦਿਆਂ ਤੇ ਵਸਾਵੇ, ਸਭ ਨੂੰ ਗੁਰਮਤਿ ਗੁਰਸਿੱਖੀ ਬਖਸ਼ਿਸ਼ ਕਰੇ, ਤੰਦਰੁਸਤੀਆਂ ਮਹਾਰਾਜ ਦੇਵੇ। ਗੁਰਬਾਣੀ ਕਥਾ ਕੀਰਤਨ ਦਾ ਆਪ ਜੀ ਨੇ ਸਤਿਕਾਰ ਕੀਤਾ, ਬੇਅੰਤ ਮਾਇਆ ਭੇਟ ਕੀਤੀ, ਮਹਾਰਾਜ ਤਿਲ ਤਿਲ ਭੇਟ ਕੀਤੀ, ਸਭ ਦੀ ਲੇਖੇ ਵਿੱਚ ਲਾਉਣ, ਕਮਾਈਆਂ ਵਿੱਚ ਬਰਕਤਾਂ ਤੇ ਵਾਧੇ ਪਾਉਣ। ਇੰਨੀ ਸੇਵਾ ਪ੍ਰਵਾਨ ਕਰਨਾ ਜੀ, ਭੁੱਲ ਚੁੱਕ ਮਾਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।